ਵਧਾਈਆਂ ਬੀਬੀ ਤੈਨੂੰ ਵਧਾਈਆਂ ਨੀ, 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 ਵਧਾਈਆਂ ਬੀਬੀ ਤੈਨੂੰ ਵਧਾਈਆਂ ਨੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਪੰਜਾਬੀ ਟਰੈਵਲ ਕਪਲ, ਜਿਹੜੀ ਕਿ ਬਹੁਤ ਹੀ ਫੇਮਸ ਜੋੜੀ ਹੈ, ਜਿਸ ਨੇ ਬਹੁਤ ਸਾਰੇ ਦੇਸ਼ ਨੇ ਜਿਹੜੇ ਘੁੰਮੇ ਨੇ ਤੇ ਵਰਲਡ ਟੂਰ ਕਰਨਾ ਚਾਹੁੰਦੇ ਨੇ। ਤੁਹਾਨੂੰ ਅਪਡੇਟਸ ਮਿਲ ਹੀ ਰਹੀਆਂ ਹੋਣਗੀਆਂ ਸੋਸ਼ਲ ਮੀਡੀਆ ਤੋਂ ਵੀ ਇਹਨਾਂ ਦੇ ਘਰ ਹੁਣ ਬੱਚਾ ਆਉਣ ਵਾਲਾ ਹੈ ਤੇ ਇਹਨਾਂ ਨੇ ਆਪਣੇ ਬੱਚੇ ਦੀ ਜਿਹੜੀ ਜੈਂਡਰ ਰਿਵੀਲ ਪਾਰਟੀ ਸੀ ਉਹ ਰੱਖੀ ਹੋਈ ਸੀ ਤੇ ਇਹ ਤੁਸੀਂ ਦੇਖ ਰਹੇ ਹੋ। ਤੇ ਆਪਾਂ ਪਹਿਲਾਂ ਇੱਕ ਵੀਡੀਓ ਵੀ ਪਾਈ ਸੀ ਇਹਨਾਂ ਦੀ ਜੈਂਡਰ ਰਿਵੀਲ ਪਾਰਟੀ ਦੀ, ਉਹ ਤੁਸੀਂ ਇਸ ਤੋਂ ਪਿਛਲੀ ਵੀਡੀਓ ਜਾ ਕੇ ਦੇਖ ਸਕਦੇ ਹੋ। ਉਹਦੇ ਵਿੱਚ ਇਹਨਾਂ ਨੇ ਦੱਸਿਆ ਸੀ ਵੀ ਸਾਡੇ ਧੀ ਆਵੇਗੀ ਜਾਂ ਪੁੱਤ। ਇਸ ਪਾਰਟੀ ਦੇ ਵਿੱਚ ਇਹਨਾਂ ਨੇ ਆਪਣੇ ਸਾਰੇ ਰਿਸ਼ਤੇਦਾਰ ਵੀ ਬੁਲਾਏ ਹੋਏ ਸੀ, ਪਰ ਹੁਣ ਇਹ ਜੋੜੀ ਨੂੰ ਬਹੁਤ ਹੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ। ਟਰੋਲ ਹੋਣ ਦਾ ਕਾਰਨ ਇਹਨਾਂ ਦੀ ਇਹ ਜੈਂਡਰ ਰਿਵੀਲ ਪਾਰਟੀ ਹੈ, ਜਿਸ ਦੇ ਵਿੱਚ ਇਹਨਾਂ ਨੇ, ਤੁਸੀਂ ਅੱਗੇ ਆਪਣੀ ਲਾਈਵ ਵੀਡੀਓ ਵੀ ਦੇਖ ਲਈ ਹੋਣੀ ਆ, ਤੇ ਬੱਚੇ ਦੀ ਸਕੈਨ ਵਾਲੀ ਜਿਹੜੀ ਫੋਟੋਕਾਪੀ ਹੁੰਦੀ ਆ, ਇਹਨਾਂ ਨੇ ਉਹ ਦਿਖਾਈ ਸੀ ਬੱਚੇ ਦਾ ਫੇਸ ਦਿਖਾਉਣ ਦੇ ਲਈ। ਇਸੇ ਕਰਕੇ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਹੁਣ ਬਦਨਾਮ ਕੀਤਾ ਜਾ ਰਿਹਾ ਵੀ ਇਹਨਾਂ ਨੇ ਆਪਣੇ ਬੱਚੇ ਦੀ ਜਿਹੜੀ ਫੋਟੋਕਾਪੀ ਦਿਖਾਈ ਹੈ, ਉਸ ਨੂੰ ਦਿਖਾਉਣ ਦੀ ਕੀ ਲੋੜ ਸੀ, ਕਿਉਂਕਿ ਜਿਹੜੀ ਇਹਨਾਂ ਨੇ ਜੈਂਡਰ ਰਿਵੀਲ ਪਾਰਟੀ ਰੱਖੀ ਸੀ ਉਹਦੇ ਵਿੱਚ ਵੀ ਇਹ ਬਹੁਤ ਕੁਝ ਬੋਲਦੇ ਰਹੇ ਨੇ, ਜਿਹੜਾ ਕਿ ਬੋਲਣ ਲਈ ਜਾਣੀ ਕਿ ਇਹਨਾਂ ਨੂੰ ਸਹੀ ਨਹੀਂ ਸੀ। ਉਸ ਪਾਰਟੀ ਦੇ ਵਿੱਚ ਸਿਆਣੇ ਵੀ ਆਏ ਹੋਏ ਸੀ, ਨਿਆਣੇ ਵੀ ਸੀ, ਨੌਜਵਾਨ ਵੀ ਸੀ, ਸਭ ਸੀਗੇ, ਪਰ ਇਹਨਾਂ ਨੇ ਬੋਲਣ ਲੱਗਿਆਂ ਕੁਝ ਵੀ ਨਹੀਂ ਦੇਖਿਆ ਵੀ ਬੱਚਾ ਕੀ ਆਵੇਗਾ। ਸਭ ਨੂੰ ਪੁੱਛ ਰਹੇ ਸੀ ਵੀ ਜਿਹੜੀ ਸੰਗ ਸ਼ਰਮ ਹੈ ਅੱਜ ਕੱਲ੍ਹ ਦੇ ਨੌਜਵਾਨਾਂ ਲਈ ਉਹ ਬਿਲਕੁਲ ਮਿਟ ਚੁੱਕੀ ਹੈ, ਜਦ ਕਿ ਇਹਨਾਂ ਨੂੰ ਇੰਨਾ ਕੁਝ ਦਿਖਾਉਣ ਦੀ ਅਤੇ ਬੋਲਣ ਦੀ ਲੋੜ ਨਹੀਂ ਸੀ। ਠੀਕ ਹੈ, ਤੁਹਾਡੇ ਘਰ ਖੁਸ਼ੀਆਂ ਆ ਰਹੀਆਂ ਨੇ ਤਾਂ ਉਹਨਾਂ ਨੂੰ ਤੁਸੀਂ ਮਾਣੋ, ਕਿਉਂਕਿ ਇਹਨਾਂ ਨੂੰ ਹੁਣ ਇਸ ਤਰੀਕੇ ਨਾਲ ਟਰੋਲ ਕੀਤਾ ਜਾ ਰਿਹਾ। ਇਹਨਾਂ ਨੂੰ ਕਹਿ ਰਹੇ ਨੇ ਵੀ ਜਿਹੜੇ ਇਹ ਬਲੌਗਰਾਂ ਨੂੰ ਪਹਿਲਾਂ ਨਿੰਦਦੇ ਹੁੰਦੇ ਸੀ, ਹੁਣ ਇਹ ਖੁਦ ਆਪ ਬੇਸ਼ਰਮੀ ਦੀਆਂ ਜਿਹੜੀਆਂ ਹੱਦਾਂ ਨੇ ਉਹ ਪਾਰ ਕਰ ਚੁੱਕੇ ਨੇ। ਇਹਨਾਂ ਨੂੰ ਬੋਲਣ ਦਾ ਵੀ ਨਹੀਂ ਪਤਾ। ਇਹ ਬਲੌਗਰਾਂ ਨੂੰ ਬਹੁਤ ਜ਼ਿਆਦਾ ਗਲਤ ਸਮਝਦੇ ਸੀ, ਪਰ ਹੁਣ ਇਹ ਆਪ ਵੀ ਉਹ ਹੱਦਾਂ ਨੇ ਜਿਹੜੀਆਂ ਪਾਰ ਕਰ ਚੁੱਕੇ ਨੇ, ਕਿਉਂਕਿ ਇਹਨਾਂ ਨੇ ਜਿਹੜੀ ਅਜਿਹੇ ਸ਼ਬਦ ਯੂਜ਼ ਕੀਤੇ ਨੇ। ਤੁਸੀਂ ਇਹਨਾਂ ਦੇ ਬਲੌਗ ਵੀ ਪੰਜਾਬੀ ਟਰੈਵਲ ਕਪਲ ਦੇ ਉੱਤੇ ਜਾ ਕੇ ਦੇਖ ਸਕਦੇ ਹੋ। ਟਰੋਲ ਕਰਨ ਸਮੇਂ ਇਹਨਾਂ ਨੂੰ ਐਦਾਂ ਦੇ ਕਮੈਂਟ ਆ ਰਹੇ ਨੇ ਵੀ ਤੁਹਾਡੀ ਹੀ ਕਸਰ ਰਹਿ ਗਈ ਸੀ, ਜੇਕਰ ਬੱਚਾ ਹੋਣਾ ਤਾਂ ਕਿਹੜਾ ਨਵੀਂ ਗੱਲ ਹੈ, ਤੁਸੀਂ ਆਪਣਾ ਸੋਚ ਸਮਝ ਕੇ ਜਿਹੜੀ ਆਪਣੀ ਬਿਆਨਬਾਜ਼ੀ ਆ ਉਹ ਕਰੋ ਤੇ ਫੋਟੋ ਕਾਪੀਆਂ ਕਾਹਤੋਂ ਦਿਖਾ ਰਹੇ ਹੋ। ਇੱਥੋਂ ਤੱਕ ਕਿ ਆਪਣੇ ਬਲੌਗ ਦੇ ਵਿੱਚ ਅਜਿਹੇ ਸ਼ਬਦ ਯੂਜ਼ ਕਰਦੇ ਰਹੇ ਨੇ ਵੀ ਬੱਚਾ ਸਾਡਾ ਢਿੱਡ ਦੇ ਵਿੱਚ ਬਹੁਤ ਹੀ ਜ਼ਿਆਦਾ ਟੱਪਦਾ ਹੈ। ਇਹ ਗੱਲਾਂ ਇਹਨਾਂ ਨੂੰ ਦੱਸਣ ਦੀ ਕੀ ਲੋੜ ਸੀ, ਜਿਸ ਵਜ੍ਹਾ ਨਾਲ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਬੇਸ਼ਰਮ ਜੋੜੀ ਮੰਨਿਆ ਜਾ ਰਿਹਾ ਹੈ।
ਵਧਾਈਆਂ ਬੀਬੀ ਤੈਨੂੰ ਵਧਾਈਆਂ ਨੀ, ਵਧਾਈਆਂ ਬੀਬੀ ਤੈਨੂੰ ਵਧਾਈਆਂ ਨੀ।